ਸੀ ਸਾਡੇ ਸਾਡੇ ਮੰਨ ਲਾ ਜਿੰਨ।
ਹਾਂ, ਇਹ ਚੌਹਾਨਾਂ ਦੀ ਹੈ।
ਹਾਂ, ਅੱਛਾ, ਤੁਸੀਂ ਚੌਹਾਨਾਂ ਦੇ ਹੋ?
ਹਾਂ
ਕਿਹੜੀ ਜਗ੍ਹਾ ਤੋਂ?
ਇੱਧਰ ਰਾਜਸਥਾਨੀ ਨਹੀਂ ਰਹਿੰਦੇ ਮੇਰੇ ਪੇਕੇ, ਹੁਣ ਤਾਂ ਪੁੱਤ ਮੁੱਕ ਗਏ, ਹੁਣ ਤਾਂ ਕੋਈ ਹੈ ਨਹੀਂ।
ਅੱਛਾ, ਫਿਰ
ਫਿਰ ਤੇਰੀ ਭੂਆ ਲੱਗਦੀ ਏ।
ਫਿਰ ਤਾਂ ਮੇਰੀ ਭੂਆ ਲੱਗਦੀ ਆ ਤੂੰ।
ਹਾਂ,
ਭੂਆ ਜ਼ਰੂਰ ਜ਼ਰੂਰ ਆ ਭੂਆ।
ਹੋਰ ਹੂੰ।
ਹਾਂ,
ਅਸੀਂ ਬਾਈ ਦੋਸਤੋ, ਮੈਂ bhupindersinghchauhan Jassi Pauli ਆ ਆਪਣੇ ਗੱਡੀਆਂ ਵਾਲੇ ਕਹੇ ਨਾ, ਜਿਨ੍ਹਾਂ ਨੂੰ ਵੀ ਸਮਾਨ ਲਿਆਉਂਦੇ ਹੁੰਦੇ ਹਨਾ, ਉਹ ਆਏ ਵੇ ਆ। ਤੇ ਇਹਨਾਂ ਤੋਂ ਇੱਕ ਮੈਂ ਗੱਲ ਪੁੱਛਣੀ ਆ ਅੱਜ। ਬਾਈ ਜੀ, ਤੁਸੀਂ ਅੱਗੇ ਗੱਡੀਆਂ ਤੇ ਹਨਾ ਸਾਡੇ ਅੰਦਰਲੇ ਘਰ ਆਉਂਦੇ ਹੁੰਦੇ ਸੀ, ਅਸੀਂ ਛੋਟੇ ਹੁੰਦੇ ਤੇ ਐ ਸੁਣਦੇ ਹੁੰਦੇ ਸੀ ਵੀ ਤੁਹਾਨੂੰ ਮਨਜ਼ੂਰੀ ਨਹੀਂ, ਵੀ ਤੁਸੀਂ ਘਰ ਨਹੀਂ ਪਾ ਸਕਦੇ, ਵੀ ਤਾਂ ਜੋ ਇੱਕ ਗੱਡੇ ਤੇ ਬੈਠੇ।
ਹੂੰ ਉਹਨਾਂ ਕਰਮਾਂ ਨੂੰ ਰੋਈ ਜਾਂਦੇ ਆ।
ਕੀ ਕਾਰਨ ਸੀ ਉਹ ਜੀ?
ਹੈ, ਉਹ ਦੱਸੂਗਾ ਮੈਂ ਤੁਹਾਨੂੰ।
ਉਹ ਕੀ ਕਾਰਨ ਸੀ? ਦੱਸ ਦਿਓ ਹੁਣੀ, ਦੱਸ ਦਿਓ। ਮੈਂ
ਮਕਾਨ ਮੈਂ ਭਰੇ ਤਾਂ ਇਹਦੇ।
ਉਹ ਤੁਸੀਂ ਮੇਰੀ ਗੱਲ ਸੁਣਨਾ, ਚਿਤੌੜਗੜ੍ਹੋਂ ਨਿਕਲੇ ਸੀਗੇ ਉਦੋਂ, ਫਿਰ ਮੰਜਾ ਮੁੰਦਾ ਮਾਰ ਕੇ ਡਿੱਗੇ ਸੀ, ਨਿਕਲੇ ਸੀ।
ਹਾਂ, ਅੱਛਾ, ਹਾਂ ਹਾਂ,
ਤੇ ਹੁਣ ਘਰ ਪਾਈ ਬੈਠੇ ਹੈਗੇ ਤੇ ਸਾਡੇ ਰਹਿੰਦੇ ਦੋ ਤਿੰਨ ਪਾਉਣ ਵਾਲੇ, ਦੋ ਤਿੰਨਾਂ ਨੇ ਪਾ ਲਏ।
ਹੂੰ, ਅੱਛਾ। ਨਾ ਨਾ, ਤੁਸੀਂ ਸੱਚੀ ਗੱਲ ਸੀ ਇਹ ਵੀ ਘਰ ਨਹੀਂ ਪਾ ਸਕਦੇ, ਕਾਨੂੰਨ ਚ ਸੀਗੀ ਇਹ ਗੱਲ?
ਸੱਚੀ ਜੀ, ਤੁਸੀਂ ਤੇ ਅਸੀਂ ਇਕੱਠੇ ਹੀ ਆਏ ਆ।
ਹੈਂ,
ਤੁਸੀਂ ਤੇ ਅਸੀਂ ਇਕੱਠੇ ਹੀ ਆਏ ਆ।
ਕਿਵੇਂ, ਕਿੱਥੋਂ?
ਜੈਸਲਮੇਰੋਂ, ਚਿਤੌੜਗੜ੍ਹੋਂ। ਤੁਹਾਡਾ ਜੈਸਲਮੇਰ ਹੈ, ਸਾਡਾ ਚਿਤੌੜਗੜ੍ਹ ਹੈ।
ਅਸੀਂ ਕਿਵੇਂ ਨਾ, ਅਸੀਂ ਕਿਵੇਂ? ਅਸੀਂ ਤਾਂ ਇੱਥੋਂ ਦੇ ਬਾਹਰ ਸੀ ਆ ਪੰਜਾਬ।
ਨਹੀਂ, ਇੱਥੋਂ ਤਾਂ ਮਗਰੋਂ ਹੋਏ ਹੋ।
ਤੁਹਾਨੂੰ ਕੀ ਪਤਾ
ਪਤਾ ਹੈ, ਮੇਰੀ ਸੁਣੀਆਂ ਗੱਲਾਂ।
ਕੀ ਗੋਤ ਆ ਭਲਾ ਸਾਡਾ?
ਸਿੱਧੂ ਸਾਡਾ ਗੋਤ ਸਿੱਧੂ ਹੈ।
ਨਹੀਂ ਨਹੀਂ, ਅਸੀਂ ਤਾਂ ਰੋੜੀ ਤੋਂ ਆਏ ਆ, ਚੌਹਾਨਾ ਦੰਦੀਵਾਲ ਚੌਹਾਨਾ ਸਾਡਾ ਗੋਤ ਤਾਂ।
ਆਹੋ
ਅਸੀਂ ਤਾਂ ਸਾਡੇ ਤਾਂ ਬਜ਼ੁਰਗਾਂ ਕੋਲੇ ਮੰਨ ਲਾ ਵੀ ਜਾਇਦਾਦ ਖੇਤੀਬਾੜੀ ਕਰਦੇ ਸੀ ਅਸੀਂ ਤਾਂ।
ਆਹੋ ਜੀ, ਮਗਰੋਂ ਹੀ ਕੁਛ ਬਣਿਆਗਾ।
ਹਾਂ, ਜੱਟ ਜੱਟਾਂ ਸੀ ਐ ਤਾਂ ਵੈਸੇ।
ਹਾਂ, ਪਤਾ ਅਸੀਂ ਵੀ ਜੱਟ ਹੀ ਹੈਗੇ।
ਕਈ ਤਾਂ ਮੇਰੇ ਗੋਤ ਨੂੰ ਦੇਖ ਕੇ ਆਂਦੇ, ਯਾਰ ਤੂੰ ਮੁੰਡਾ ਕਿਹਦਾ?
ਹਾਂ ਅਸੀਂ ਹਾਂ ਅਸੀਂ ਵੀ ਜੱਟ ਹੀ ਹੈਗੇ।
ਮੰਨ ਲਓ ਸਿੱਧਾ ਤਾਂ ਬੋਲਦੇ ਨਹੀਂ ਨਾ ਵੀ ਤੂੰ ਹੋਰ ਜਾਤੀ ਦਾ। ਮੈਂ ਤਾਂ ਜੱਟ ਹਾਂ, ਪਤਾ ਮੈਨੂੰ। ਤੁਹਾਡੇ ਗੋਤੀ ਰਹਿੰਦੇ ਹੁੰਦੇ ਸਾਡੇ ਨਾਲ, ਸਾਡੇ ਅੰਦਰਲਾ ਘਰ ਸੀ ਜਿਹੜਾ, ਤੇ ਉਹ ਚੌਹਾਨ ਗੋ ਉਹ ਚੌਹਾਨ ਗੋਤ ਸੀ ਸਾਡੇ ਸਾਡੇ ਮੰਨ ਲਾ ਜਿੰਨ।
ਹਾਂ, ਕੋਈ ਸਾਡੇ ਕਮਰੇ ਰਹਿੰਦੇ ਦੋ ਤਿੰਨ ਪਾਉਣ ਵਾਲੇ, ਉਹ ਪਵਾ ਕੇ ਦਿਓ। ਹਾਂ, ਇਹ ਚੌਹਾਨਾਂ ਦੀ ਹੈ।
ਹਾਂ, ਅੱਛਾ, ਤੁਸੀਂ ਚੌਹਾਨਾਂ ਦੇ ਹੋ?
ਹਾਂ
ਕਿਹੜੀ ਜਗ੍ਹਾ ਤੋਂ?
ਇੱਧਰ ਰਾਜਸਥਾਨੀ ਨਹੀਂ ਰਹਿੰਦੇ ਮੇਰੇ ਪੇਕੇ, ਹੁਣ ਤਾਂ ਪੁੱਤ ਮੁੱਕ ਗਏ, ਹੁਣ ਤਾਂ ਕੋਈ ਹੈ ਨਹੀਂ।
ਅੱਛਾ, ਫਿਰ
ਫਿਰ ਤੇਰੀ ਭੂਆ ਲੱਗਦੀ ਏ।
ਫਿਰ ਤਾਂ ਮੇਰੀ ਭੂਆ ਲੱਗਦੀ ਆ ਤੂੰ।
ਹਾਂ
ਭੂਆ ਜ਼ਰੂਰ ਜ਼ਰੂਰ ਆ ਭੂਆ।
ਹੋਰ ਹੂੰ।
ਹਾਂ,
ਅਸੀਂ ਬਾਈ ਜੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਅਸੀਂ ਜਦੋਂ ਛੋਟਾ ਪਰਿਵਾਰ ਹੈ, ਇਹ ਸਾਡੇ ਪੁਰਾਣੇ ਘਰ ਕੋਲੇ ਆਉਂਦੇ ਹੁੰਦੇ ਸੀ।
ਹਾਂ, ਅਸੀਂ ਸਿੱਧੂ ਆਂਗੇ। ਕੋਈ ਤੁਸੀਂ ਸਰਪੰਚ ਆਦਮੀ ਹੋ, ਸਾਡੇ ਦੋ ਤਿੰਨ ਕਮਰੇ ਪਾਉਣ ਵਾਲੇ ਰਹਿੰਦੇ, ਪਵਾ ਕੇ ਦਿਓ।
ਕੋਈ ਨਹੀਂ ਪਾਵਾਂਗੇ ਮਾੜਾ ਜਿਹਾ, ਮੈਂ ਇੱਕ ਮਿੰਟ। ਤੇ ਅਸੀਂ ਪੁਰਾਣੇ ਘਰੇ ਹੁੰਦੇ ਸੀ ਤੇ ਉਦੋਂ ਇਹ ਵੀਹ ਪੱਚੀ ਪੱਚੀ ਆਉਂਦੇ ਤੇ ਦਸ ਪੰਦਰਾਂ ਪੰਦਰਾਂ ਰੇਹੜਿਆਂ ਤੇ।
ਕੋਟ ਫਤਿਹ,
ਉਦੋਂ ਇਹਨਾਂ ਦੇ ਜਵਾਕ ਨਾਲ ਪੜ੍ਹਦੇ ਸੀ, ਪੜ੍ਹਨ ਜਾਂਦੇ ਸੀ, ਸੋਚਦੇ ਵੀ ਤੁਸੀਂ ਕਿਉਂ ਨਹੀਂ ਪੜ੍ਹਨ ਜਾਂਦੇ ਹਨਾ। ਸਾਡੇ ਸਾਨੂੰ ਪਿੰਡ ਵਾਲੇ ਕਹਿੰਦੇ ਇਹਨਾਂ ਨੂੰ ਵੀ ਇਹ ਘਰ ਨਹੀਂ ਪਾ ਸਕਦੇ, ਇਹ ਵਿਚਾਰੇ ਇਹ ਕਿਹਨਾਂ ਨੇ ਕਿ ਸਹੁੰ ਪਾਈ ਆ। ਤੋ ਆਪਣਾ ਕਿਹੜਾ ਰਾਜ ਰਾਜ ਚਿਤੌੜਗੜ੍ਹ ਕੇ
ਚਿਤੌੜਗੜ੍ਹ, ਚਿਤੌੜਗੜ੍ਹ, ਜੈਮਲ ਫੱਤਾ ਸੀ ਮੇਰੇ ਖਿਆਲ।
ਜੈਮਲ ਫੱਤਾ। ਅੱਛਾ, ਤੇ ਤੁਹਾਡਾ ਸਾਡਾ ਗੋਤ ਸੀ, ਉਹ ਸਾਡੇ ਗੋਤੀ ਸੀਗੇ।
ਹੂੰ
ਤੇ ਉਹ ਫਿਰ ਅਸੀਂ ਤਾਂ ਅਸੀਂ ਆਖਦੇ ਸਾਡੇ ਤਾਂ ਘਰ ਹੈਗੇ, ਆਪਾਂ ਗੋਤੀ ਇੱਕ ਆ ਹਨਾ। ਤੇ ਉਹ ਕਹਿੰਦੇ ਬਸ ਸਾਡੇ ਕਰਮ ਆ ਕਿ ਸਾਡੇ ਨਾਲ ਆ। ਤੇ ਜੇ ਕੋਈ ਇਤਿਹਾਸ ਪਤਾ ਇਹਨਾਂ ਦਾ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਮੇਰਾ ਵੀਰ।
ਕੋਈ ਨਹੀਂ ਪੁੱਤ, ਤੁਹਾਡੀ ਮਰਜ਼ੀ ਹੈ ਵੀ ਉਹਨੇ ਦੇ ਦਿਓ, ਕੋਈ ਗੱਲ ਨਹੀਂ। ਕੋਈ ਦਾਣੇ ਹੈ ਕਿਤੇ, ਦਾਣੇ ਦੇ ਦਿੰਦੇ ਪੁੱਤ
ਕੋਈ ਦੇਖਦਾ ਰੱਖਾਂ ਕੋਈ ਦੇਖ।
ਕੀ ਕੀ ਆ ਸਮਾਨ ਤੁਹਾਡੇ ਕੋਲੇ?
ਆ ਚੱਕੇ।
ਇਹ ਛੱਕੇ ਹਨ ਕੀ? ਇਹ ਛੱਕੇ ਕਹਿੰਦੇ ਇਹਨਾਂ ਨੂੰ?
ਇਹ ਕੜਛੇ, ਕੂੜਾ ਚੱਕਣ ਵਾਲੇ, ਗੋਹਾ ਚੱਕਣ ਵਾਲੇ ਚਿਮਟੇ।
ਕਰਚੇ ਕਹਿੰਦੇ ਅੱਜ ਤਾਂ ਇਹਨਾਂ ਨੂੰ। ਅੱਛਾ, ਚਮਟੇ। ਦੋਸਤੋ, ਮੈਂ bhupindersinghchauhan Jassi ਪੋ ਵਾਲੀ। ਆਪਣੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰ ਦੇਣਾ। ਸੁਬਾਹ ਸੁਬਾਹ ਦਾ ਟਾਈਮ ਆ, ਚਾਹ ਪੀਓ ਕਰਾ ਤੁਸੀਂ। ਅੱਛਾ, ਇਹੀ ਮਤਲਬ ਸੀ ਵੀ ਤੁਸੀਂ ਹੁਣ ਤਾਂ ਪਾਉਣ ਲੱਗੇ ਮਕਾਨ।
ਹਾਂ, ਪਾਏ ਵੇ ਆ ਦੋ ਤਿੰਨ ਜਣਿਆਂ ਦੇ ਤਾਂ ਸਾਡੇ ਰਹਿੰਦੇ ਇੱਥੇ ਪਾਏ ਕੋਟ ਫਤਿਹ।
ਅੱਛਾ, ਹਾਂ, ਗਹਿਰੀ ਪਾਏ ਹਨਾ, ਗਹਿਰੀ ਪਾ ਕੇ ਕੋਟ ਗਹਿਰੀ ਨਾਨਕੇ।
ਗੈਰੀ ਮੇਰੇ ਨਾਨਕੇ ਹੈਗੇ, ਉਹਨਾਂ ਨੇ ਪਾਇਆ।
ਉਹ ਗਏ ਗਹਿਰੀ ਵਾਲੇ ਜਿਹੜੇ ਆਉਂਦੇ ਹੁੰਦੇ ਸੀ ਪੁਰਾਣੇ, ਉਹ ਸਾਡੇ ਇੱਥੇ ਬਹਿੰਦੇ ਹੁੰਦੇ ਬਾਹਰ ਚ ਆ ਕੇ।
ਹਾਂ, ਉਹ ਮਰ ਗਿਆ, ਮੇਰਾ ਮਾਮਾ ਵੀ ਮਰ ਗਿਆ, ਮਾਮੀ ਵੀ ਮਰ ਗਈ।
ਹਾਂ, ਉਹ ਤਾਂ ਬੰਦੇ ਮਰ ਗਏ, ਉਹ ਤਾਂ ਸਾਡੇ ਪਿਓ ਵਰਗੇ ਜਵਾਨ ਸੀ, ਉਹ ਮਰ ਗਏ।
ਹੂੰ ਉਹ ਇੰਨੀ ਹਿੰਮਤ ਕਰਕੇ ਦਿਓ, ਇੱਕ ਕਮਰਾ ਪਵਾ ਕੇ ਦਿਓ।
ਹੂੰ ਹੂੰ ਕੋਈ ਨਹੀਂ, ਪਵਾ ਦਿਆਂਗੇ ਥਾਂ।
ਭੋਲਾ ਸਿੰਘ ਹੈ ਮੇਰਾ ਨਾਂ।
ਕੋਈ ਨਹੀਂ, ਥਾਂ ਲਓ ਤੁਸੀਂ।
ਥਾਂ ਤਾਂ ਹੈਗਾ, ਥਾਂ ਹੈਗਾ ਸਾਡੇ ਕੋਲੇ ਪੰਜ ਪੰਜ ਮਰਲੇ ਕੋਟ ਫਤਿਹ।
ਹਾਂ, ਥਾਂ ਤਾਂ ਹੁਣ ਮੇਰੇ ਕੋਲੇ ਤਾਂ ਹੈ ਨਹੀਂ, ਮੈਂ ਤੈਨੂੰ ਕਹਿ ਦਿਆਂ ਇੱਥੇ। ਕੋਈ ਨਹੀਂ, ਉੱਤੇ ਕਰ ਦਿਆਂਗੇ ਮਦਦ ਤੁਹਾਡੀ। ਕੋਈ ਆਵਾਂਗੇ ਕੋਟ ਫਤਿਹ ਤੁਹਾਡੇ ਕੋਲੇ। ਹੋਰ ਚੰਗਾ ਜੀ।
ਕੋਈ ਨਹੀਂ, ਇਹੋ ਜਿਹੀ ਵੋਟਾਂ ਵੇਲੇ ਮਦਦ ਕਰਦੇ
ਊਂ ਤਾਂ ਕੋਈ ਕਾਨੂੰਨੀ ਅੱਜ ਅੜਚਨ ਨਹੀਂ ਸੀ ਘਰ ਪਾਉਣ ਚ ਤੁਹਾਨੂੰ।
ਹੈ,
ਤੁਹਾਡੇ ਬਜ਼ੁਰਗਾਂ ਨੂੰ ਊਂ ਹੀ ਬਸ ਗਰੀਬੀ ਕਰਕੇ ਨਹੀਂ ਪੈਂਦਾ ਸੀ ਨਾ।
ਬਸ ਗਰੀਬੀ ਕਰਕੇ ਹੀ ਨਹੀਂ ਪਾਈ ਸੀ।
ਮੈਂ ਤੈਨੂੰ ਦੱਸਾਂ, ਵਾਲੇ ਕਹਿੰਦੇ ਸੀ ਵੀ ਇਹ ਘਰ ਨਹੀਂ ਪਾ ਸਕਦੇ, ਕਹਿੰਦੇ ਵੀ ਗਰੀਬੀ ਕਰਕੇ ਨਹੀਂ ਅਸੀਂ ਘਰ ਪਾ ਸਕਦੇ। ਇੱਕ ਪਿੰਡ ਚੋਂ ਦੂਜੇ ਪਿੰਡ ਜਾ ਵੜੇ ਕੰਮ ਕਰਨਾ, ਤੀਜੇ ਜਾ ਵੜੇ, ਮੰਨ ਲਾ ਵੀ ਐਂ ਤੁਰੇ ਫਿਰਦੇ ਸੀ। ਹੁਣ ਇਹ ਘਰ ਪਾਉਣ ਲੱਗ ਗਏ ਸਾਰੇ।
ਥਾਂ ਪਿੰਡ, ਥਾਂ ਪਿੰਡ ਦਾ, ਹਾਂ ਹਾਂ ਹਾਂ, ਫਰੀ ਦਿੱਤਾ ਹੈ ਥਾਂ,
ਰਾਜਪੂਤ ਹੋਣਾ ਤੁਸੀਂ ਵੀ ਰਾਜਪੂਤ ਹੋ ਨਾ? ਅਸੀਂ ਵੀ ਰਾਜਪੂਤ ਹਾਂ ਜਿਹੜਾ ਮੰਨ ਲਾ ਅਸੀਂ।
ਥਾਂ ਫਰੀ ਦਿੱਤਾ ਹੈ ਸਾਨੂੰ ਪਿੰਡ। ਗੱਲ ਤਾਂ ਸੁਣੋ ਮੇਰੀ, ਪੰਜ ਪੰਜ ਮਰਲੇ ਥਾਂ ਦਿੱਤਾ ਸਾਨੂੰ ਫਰੀ ਪਿੰਡ ਨੇ।
ਹੂੰ ਹਾਂ, ਸਾਡੇ ਵੱਡੇ ਬਜ਼ੁਰਗ ਜਿਹੜੇ ਆਂਦੇ ਉਹ ਰਾਜਪੂਤ ਹੀ ਸੀ, ਜਿਹੜੇ ਦੰਦੀਵਾਲ ਚੌਹਾਨ ਸੀ। ਚੰਗਾ ਬਾਈ।